ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਕਬੀਰ ਦਾਸ ਜੀ ਕਹਿੰਦੇ ਨੇ, ਚਾਰ ਪਾਉ ਦੋਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਊਠਤ ਬੈਠਤ ਠੇਂਗਾ ਪਰੇਹੈ, ਦਬਕਤ ਮੂੰਡ ਲੁਕਾਈਹੈ। ਮਹਾਰਾਜ ਕਹਿੰਦੇ ਆ ਵੀ ਹੁਣ ਤਾਂ ਤੂੰ ਨਾਮ ਨਹੀਂ ਜਪ ਰਿਹਾ, ਹੈ ਨਾ, ਤੁਰਿਆ ਫਿਰਦਾ ਮਸਤੀ 'ਚ, ਪਰ ਜਿੱਦਣ ਕਿਸੇ ਬਲਦ ਵਰਗੀ ਜੂਨ 'ਚ ਪੈ ਗਿਆ, ਹੈ ਨਾ, ਕਿਸੇ ਵੀ ਚਾਰ ਪੈਰ ਵਾਲੇ ਜਾਨਵਰ ਦੀ ਜੂਨ 'ਚ ਤੂੰ ਪੈ ਗਿਆ ਤੇ ਤੇਰੇ ਚਾਰ ਪੈਰ ਹੋਣਗੇ, ਸਿਰ ਤੇ ਸਿੰਗ ਹੋਣਗੇ, ਮੂੰਹੋਂ ਤੂੰ ਗੂੰਗਾ ਹੋਏਗਾ, ਕਿਉਂਕਿ ਬਲਦ ਬੋਲ ਕੇ ਤਾਂ ਨਹੀਂ ਨਾ ਦੱਸ ਸਕਦਾ ਕਿ ਮੈਨੂੰ ਪਿਆਸ ਲੱਗੀ ਆ, ਰੋਟੀ ਲਿਆਓ, ਹੈ ਨਾ? ਤੇ ਨਾ ਉਹ ਨਾਮ ਜਪ ਸਕਦਾ ਹੈ ਬਲਦ, ਤੇ ਫੇਰ ਤੂੰ ਕੀ ਕਰੇਂਗਾ? ਤੇ ਉੱਠਦਿਆਂ ਬਹਿੰਦਿਆਂ ਤੇਰੇ ਸਿਰ ਤੇ ਸੋਟਾ ਵੀ ਵੱਜੇਗਾ। ਜਦੋਂ ਕਿਸਾਨ ਖੇਤ 'ਚ ਜਾ ਕੇ ਹਲ ਜੋੜਦਾ ਹੈ ਬਲਦ ਨਾਲ, ਤੇ ਬਹਿਣ ਨਹੀਂ ਦਿੰਦਾ ਉਹ ਛੇਤੀ, ਉਦੋਂ ਫਿਰ ਕੀ ਕਰੇਂਗਾ? ਤੇ ਉੱਠਦਿਆਂ ਬਹਿੰਦਿਆਂ ਤੇਰੇ ਸਿਰ ਤੇ ਸੋਟਾ ਵੀ ਵੱਜੇਗਾ, ਤੇ ਫੇਰ ਦੱਸ ਕਿੱਥੇ ਲੁਕੇਗਾ? ਇਸ ਕਰਕੇ ਇਹੀ ਵੇਲਾ ਹੈ, ਜਿਹੜੀ ਆ ਮਨੁੱਖਾ ਦੇਹੀ ਮਿਲੀ ਆ ਨਾ, ਇਹੀ ਟਾਈਮ ਆ। ਔਰ ਇਹ ਐ ਨਹੀਂ ਮਹਾਰਾਜ ਕਹਿ ਰਹੇ ਵੀ ਜਾ ਕੇ ਜੰਗਲ 'ਚ ਬਹਿ ਜਾ ਤੇ ਭਗਤੀ ਕਰ, ਇਹ ਤਾਂ ਤੂੰ ਆਪਣੇ ਕੰਮ ਕਰਦਾ ਕਰਦਾ ਵੀ ਵਾਹਿਗੁਰੂ ਦੇ ਨਾਲ ਜੁੜਿਆ ਰਹਿ ਸਕਦਾ ਹੈ। ਮਹਾਰਾਜ ਕਹਿੰਦੇ, ਊਠਤ ਬੈਠਤ ਸੋਵਤ ਜਾਗਤ ਸਦਾ ਸਦਾ ਹਰ ਧਿਆਈਐ। ਹਰ ਵੇਲੇ ਸੌਂਦਿਆਂ ਉੱਠਦਿਆਂ, ਜਦੋਂ ਆਪਾਂ ਸੁੰਦਰ ਬਿਸਤਰ ਤੇ ਸੌਂਦੇ ਹਾਂ, ਉਦੋਂ ਵੀ ਮਹਾਰਾਜ ਦਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਹੇ ਵਾਹਿਗੁਰੂ, ਤੇਰਾ ਸ਼ੁਕਰਾਨਾ ਹੈ ਵੀ ਸਾਨੂੰ ਇਹ ਵਧੀਆ ਸਾਨੂੰ ਸੇਜ ਮਿਲੀ ਆ ਸੌਣ ਵਾਸਤੇ ਹੈ। ਜਦੋਂ ਉੱਠਦੇ ਹਾਂ, ਆਪਣਾ ਘਰ-ਬਾਰ ਸਾਰਾ ਕੁਝ ਦੇਖਦੇ ਹਾਂ, ਸ਼ੁਕਰਾਨਾ ਕਰਨਾ ਚਾਹੀਦਾ ਹਰ ਵੇਲੇ ਕਿ ਪਰਮਾਤਮਾ ਤੇਰੇ ਕਰਕੇ ਸਾਨੂੰ ਆਹ ਕੁਝ ਮਿਲਿਆ ਹੈ। ਉਹਨੂੰ ਭੁੱਲਣਾ ਨਹੀਂ ਚਾਹੀਦਾ ਸਾਨੂੰ। ਤੇ ਇਹ ਹੈ ਛੋਟੀ ਜਿਹੀ ਗੱਲ, ਜ਼ਿੰਦਗੀ ਦਾ ਆਨੰਦ ਵੀ ਮਾਣਨਾ ਆ ਤੇ ਉਸ ਪਰਮਾਤਮਾ ਨੂੰ ਵੀ ਨਹੀਂ ਭੁੱਲਣਾ ਆ। ਹਰ ਸਮੇਂ ਉਹਦੇ ਨਾਲ ਸੁਰਤ ਸਾਡੀ ਜੁੜੀ ਰਹਿਣੀ ਚਾਹੀਦੀ ਹੈ ਔਰ ਉਹ ਕੰਮਾਂ ਕਾਰਾਂ ਕਰਦਿਆਂ ਵੀ ਜੁੜੀ ਰਹਿ ਸਕਦੀ ਹੈ। ਇਹ ਕੋਈ ਬਹੁਤ ਬੜੀ ਗੱਲ ਨਹੀਂ ਹੈਗੀ ਵੀ ਸਾਨੂੰ ਟਾਈਮ ਹੀ ਨਹੀਂ ਲੱਗਦਾ ਜੀ। ਵਾਹਿਗੁਰੂ ਕਹਿਣ 'ਚ ਕਿੰਨਾ ਕੁ ਟਾਈਮ ਲੱਗਦਾ? ਠੀਕ ਹੈ ਜੀ। ਬਸ।